ਅੱਜ ਅਸੀਂ ਘਰ ਦੇ ਵਿੱਚ ਬਣਾਵਾਂਗੇ ਜੀ Holi Special ਕਾਲੀ ਮਿਰਚ ਵਾਲੀ ਖੀਰ, ਬਹੁਤ ਹੀ ਡੈਲੀਸ਼ੀਅਸ ਬਣਦੀ ਹੈ। ਇਸ ਦੇ ਲਈ ਮੈਂ ਅੱਧੀ ਕੌਲੀ ਦੇ ਕਰੀਬ ਚੌਲ ਲਏ ਆ। ਕੋਈ ਵੀ ਚੌਲ ਜਿਹੜੇ ਤੁਹਾਡੇ ਕੋਲ ਘਰ ਦੇ ਵਿੱਚ ਹੋਣ, ਉਹ ਤੁਸੀਂ ਲੈ ਸਕਦੇ ਹੋ। ਤੇ ਇਹਨਾਂ ਨੂੰ ਆਪਾਂ ਪਹਿਲਾਂ ਪਾਣੀ ਪਾ ਕੇ ਚੰਗੀ ਤਰ੍ਹਾਂ ਇਹਦੀ ਡਸਟ ਜਿਹੜੀ ਆ ਉਹ ਰਿਮੂਵ ਕਰ ਦੇਣੀ, ਇਹਦੀ ਮਿੱਟੀ ਘੱਟਾ ਸਾਰਾ ਖਤਮ ਕਰ ਦਿਆਂਗੇ। ਤੇ ਇਸ ਪਾਣੀ ਨੂੰ ਤੁਸੀਂ ਡੋਲਣਾ ਬਿਲਕੁਲ ਨਹੀਂ, ਇਹਨੂੰ ਤੁਸੀਂ ਆਪਣੇ ਬੂਟਿਆਂ ਨੂੰ ਪਾ ਦਿਓ। ਉਸ ਤੋਂ ਬਾਅਦ ਇਹਨੂੰ ਸਾਫ਼ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿਓ। ਇੱਧਰ ਆਪਾਂ ਕੜਾਈ ਦੇ ਵਿੱਚ ਕੁਝ ਡਰਾਈ ਫਰੂਟਸ ਐਡ ਕੀਤੇ ਆ, ਜਿਸ ਦੇ ਵਿੱਚ ਇੱਕ ਚਮਚ ਬਦਾਮ, ਇੱਕ ਚਮਚ ਹੀ ਆਪਾਂ ਕਾਜੂ ਲਏ ਆ। ਤੇ ਇੱਥੇ ਮੈਂ ਕੱਦੂ ਦੇ ਬੀਜ ਤੇ ਸੂਰਜਮੁਖੀ ਦੇ ਬੀਜ ਵੀ ਐਡ ਕਰ ਰਹੀ ਹਾਂ। ਜੇਕਰ ਤੁਹਾਡੇ ਕੋਲ ਇਕੱਲੇ ਕੱਦੂ ਦੇ ਬੀਜ ਹੋਣ ਤਾਂ ਤੁਸੀਂ ਉਹ ਐਡ ਕਰ ਦਿਓ। ਇੱਕ ਚਮਚ ਬਰੀਕ ਵਾਲੀ ਸੌਂਫ, ਜਿਹੜੀ ਕਿ ਠੰਡੀ ਹੁੰਦੀ ਹੈ ਸਾਡੇ ਸਰੀਰ ਦੇ ਵਾਸਤੇ ਤੇ ਮਿੱਠੀ ਹੁੰਦੀ ਆ, ਉਹ ਲੈਣੀ ਆ। 4-5 ਕਾਲੀਆਂ ਮਿਰਚਾਂ ਐਡ ਕਰ ਦਿਆਂਗੇ। ਤੇ ਗੈਸ ਦੀ ਫਲੇਮ ਆਪਾਂ ਬਿਲਕੁਲ ਲੋ ਤੇ ਰੱਖੀ ਹੋਈ ਹੈ। ਇਹਨੂੰ ਤੁਸੀਂ ਹੱਥ ਦੇ ਨਾਲ ਹੀ ਹਿਲਾਉਣਾ ਵਾ, ਕਿਉਂਕਿ ਆਪਾਂ ਇਹਦੇ ਵਿੱਚ ਟੈਂਪਰੇਚਰ ਨੂੰ ਮੇਨਟੇਨ ਕਰਨਾ ਵਾ। ਇੱਕ ਚਮਚ ਦੇ ਕਰੀਬ ਖਸਖਸ ਐਡ ਕਰਾਂਗੇ, ਇਹ ਵੀ ਸਾਡੇ ਸਰੀਰ ਦੇ ਲਈ ਠੰਡਕ ਦਿੰਦੀ ਆ। ਦਾਲਚੀਨੀ ਤੁਸੀਂ ਦੇਖ ਸਕਦੇ ਹੋ ਲਾਈਟ ਕਲਰ ਵਾਲੀ ਆ ਤੇ ਇਹਦਾ ਬਿਲਕੁਲ ਛੋਟਾ ਜਿਹਾ ਟੁਕੜਾ ਆਪਾਂ ਇਸ ਦੇ ਵਿੱਚ ਪਾ ਦਿਆਂਗੇ। ਜਿਹੜੀ ਕਾਲੀ ਜਿਹੀ ਦਾਲਚੀਨੀ ਹੁੰਦੀ ਆ, ਉਹ ਤੁਸੀਂ ਇਸ ਦੇ ਵਿੱਚ ਬਿਲਕੁਲ ਐਡ ਨਹੀਂ ਕਰਨੀ ਹੈਗੀ ਕਿ। ਤੇ ਦੋ ਹਰੀਆਂ ਇਲਾਇਚੀਆਂ ਆਪਾਂ ਇਸ ਦੇ ਵਿੱਚ ਪਾ ਦਿੱਤੀਆਂ ਵਾ। ਹੱਥ ਦੇ ਨਾਲ ਹੀ ਆਪਾਂ ਇਸ ਨੂੰ ਹਿਲਾ ਲਿਆ ਵਾ, ਕਿਉਂਕਿ ਕੜਾਈ ਗਰਮ ਹੋ ਗਈ ਹੈ। ਗੈਸ ਦੀ ਫਲੇਮ ਨੂੰ ਬੰਦ ਕਰ ਦਿਆਂਗੇ ਤੇ ਇਹਦੇ ਵਿੱਚੋਂ ਆਪਾਂ ਮੋਇਸਚਰ ਖਤਮ ਕਰਨਾ ਵਾ ਡਰਾਈ ਫਰੂਟਸ ਦੇ ਵਿੱਚੋਂ, ਕਿਉਂਕਿ ਜੇ ਡਰਾਈ ਫਰੂਟਸ ਦੇ ਵਿੱਚ ਮੋਇਸਚਰ ਹੋਏਗਾ ਤਾਂ ਇਹ ਆਇਲ ਰਿਲੀਜ਼ ਕਰ ਦਿੰਦੇ ਆ ਜਦੋਂ ਆਪਾਂ ਇਹਨੂੰ ਗ੍ਰਾਈਂਡ ਕਰਦੇ ਆ। ਇਹਨਾਂ ਨੂੰ ਤੁਸੀਂ ਧੁੱਪੇ ਰੱਖ ਕੇ ਵੀ ਇਹਦਾ ਮੋਇਸਚਰ ਜਿਹੜਾ ਹੈ ਉਹ ਖਤਮ ਕਰ ਸਕਦੇ ਹੋ। ਥੋੜੀਆਂ ਜਿਹੀਆਂ ਪੱਤੀਆਂ ਗੁਲਾਬ ਦੀਆਂ ਸੁਕਾ ਕੇ ਰੱਖੀਆਂ ਹੋਈਆਂ ਵਾ, ਉਹ ਆਪਾਂ ਐਡ ਕਰ ਦਿੱਤੀਆਂ। ਜੇਕਰ ਤੁਹਾਡੇ ਕੋਲੇ ਨਹੀਂ ਹੈਗੀਆਂ ਤਾਂ ਤੁਸੀਂ ਫਰੈਸ਼ ਗੁਲਾਬ ਲੈ ਕੇ ਉਸ ਦੀਆਂ ਪੱਤੀਆਂ ਨੂੰ ਸੁਕਾ ਕੇ ਐਡ ਕਰ ਸਕਦੇ ਹੋ। ਬਹੁਤ ਵਧੀਆ ਟੇਸਟ ਆਉਂਦਾ ਹੈ ਤੇ ਸਾਡੇ ਸਰੀਰ ਦੀ ਜਿਹੜੀ ਗਰਮੀ ਆ ਉਹਨੂੰ ਖਤਮ ਕਰਨ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਸਾਡੀ ਮਦਦ ਕਰਦੀਆਂ ਵਾ। ਕੜਾਈ ਦੇ ਵਿੱਚ ਆਪਾਂ ਦੁੱਧ ਰੱਖ ਦਿੱਤਾ, ਡਰਾਈ ਫਰੂਟ ਸਾਡੇ ਠੰਡੇ ਹੋ ਗਏ ਤੇ ਇਹਨਾਂ ਨੂੰ ਆਪਾਂ ਪੀਸ ਲਿਆ। ਤੁਸੀਂ ਦੇਖ ਸਕਦੇ ਹੋ ਇਹਦਾ ਪਾਊਡਰ ਬਹੁਤ ਹੀ ਵਧੀਆ ਬਣ ਕੇ ਰੈਡੀ ਹੋਇਆ। ਇਹਦੇ ਵਿੱਚ ਆਇਲ ਜਿਹੜਾ ਹੈ ਉਹ ਬਿਲਕੁਲ ਬਾਹਰ ਨਹੀਂ ਆਇਆਗਾ ਤੇ ਇਸ ਤਰ੍ਹਾਂ ਇਹ ਠੰਡਾਈ ਵਾਲਾ ਪਾਊਡਰ ਸਾਡਾ ਬਣ ਕੇ ਰੈਡੀ ਹੋਇਆ ਵਾ। ਜਿਹੜੇ ਚੌਲ ਅਸੀਂ ਭਿਉਂ ਕੇ ਰੱਖੇ ਸੀਗੇ, ਉਹਨਾਂ ਨੂੰ ਵੀ ਅਸੀਂ ਹਲਕਾ ਦਰਦਰਾ ਜਿਹਾ ਪੀਸ ਲੈਣਾ, ਥੋੜਾ ਜਿਹਾ ਪਾਣੀ ਐਡ ਕਰਾਂਗੇ ਤੇ ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲੈਣਾ ਵਾ। ਤੇ ਬਹੁਤ ਜ਼ਿਆਦਾ ਗ੍ਰਾਈਂਡ ਨਹੀਂ ਕਰਨਾਗਾ। ਤੁਸੀਂ ਦੇਖ ਸਕਦੇ ਹੋ ਇਹਨੂੰ ਅਸੀਂ ਦਰਦਰਾ ਜਿਹਾ ਰੱਖਿਆ। ਇਹਦੇ ਚੌਲਾਂ ਦੇ ਛੋਟੇ-ਛੋਟੇ ਦਾਣੇ ਜਿਹੜੇ ਆ ਉਹ ਤੁਹਾਨੂੰ ਦਿਖ ਰਹੇ ਹੋਣਗੇ ਇਸ ਦੇ ਵਿੱਚ, ਤੇ ਇਹ ਦਾਣੇ ਜਿਹੜੇ ਆ ਉਹ ਰਹਿਣੇ ਚਾਹੀਦੇ ਆ ਤਾਂ ਕਿ ਸਾਨੂੰ ਚੌਲਾਂ ਦੀ ਥੋੜੀ ਜਿਹੀ ਮਾਤਰਾ ਖੀਰ ਦੇ ਵਿੱਚ ਮਿਲੇ। ਜੇਕਰ ਤੁਸੀਂ ਬਿਲਕੁਲ ਪਾਊਡਰ ਬਣਾ ਲਓਗੇ ਤਾਂ ਉਹ ਬਿਲਕੁਲ ਇੱਕ ਪੇਸਟ ਟਾਈਪ ਬਣ ਜਾਏਗੀ, ਤਾਂ ਉਹ ਖੀਰ ਦਾ ਜਿਹੜਾ ਟੇਸਟ ਆ ਉਹ ਨਹੀਂ ਆਏਗਾ। ਇਹਨੂੰ ਆਪਾਂ ਚੌਲਾਂ ਦੇ ਵਿੱਚ ਐਡ ਕਰ ਦਿਆਂਗੇ। ਇਹ ਖੀਰ ਬਹੁਤ ਜਲਦੀ ਬਣ ਕੇ ਰੈਡੀ ਹੋ ਜਾਂਦੀ ਹੈ। ਥੋੜਾ ਜਿਹਾ ਬੋਇਲ ਆਉਣ ਦੇ ਬਾਅਦ, 3-4 ਬੋਇਲ ਆਉਣ ਦੇ ਬਾਅਦ ਆਪਾਂ ਇਸ ਦੇ ਵਿੱਚ ਕੇਸਰ ਦੇ ਧਾਗੇ ਐਡ ਕੀਤੇ। ਇਹ ਆਪਸ਼ਨਲ ਹੈਗੇ ਆ, ਜੇਕਰ ਤੁਹਾਡੇ ਕੋਲ ਹੈ ਤਾਂ ਤੁਸੀਂ ਐਡ ਕਰ ਦਿਓ, ਨਹੀਂ ਤਾਂ ਸਕਿਪ ਕਰ ਦਿਓ।
ਫਿਰ ਆਪਾਂ 5-7 ਮਿੰਟ ਲਈ ਪਕਾਇਆ ਤੇ ਇਹਦੇ ਵਿੱਚ ਆਪਾਂ ਐਡ ਕਰ ਦਿੱਤੀ ਆ ਖੰਡ। ਇੱਥੇ ਮੈਂ ਦੇਸੀ ਖੰਡ ਪਾਈ ਆ ਅੱਧੀ ਕੌਲੀ ਦੇ ਕਰੀਬ। ਤੁਸੀਂ ਮਿੱਠਾ ਜਿੰਨਾ ਖਾਣਾ ਪਸੰਦ ਕਰਦੇ ਹੋ, ਉਸ ਹਿਸਾਬ ਨਾਲ ਇਸ ਦੇ ਵਿੱਚ ਮਿੱਠਾ ਜਿਹੜਾ ਹੈ ਉਹ ਪਾ ਦੇਣਾ ਵਾ। ਫਿਰ ਆਪਾਂ ਇਹਨੂੰ 3-4 ਮਿੰਟ ਲਈ ਪਕਾਇਆ ਤੇ ਫਿਰ ਆਪਾਂ ਇਸ ਦੇ ਵਿੱਚ ਐਡ ਕਰ ਦਿੱਤਾ ਜਿਹੜਾ ਠੰਡਾਈ ਵਾਲਾ ਪਾਊਡਰ ਡਰਾਈ ਫਰੂਟਸ ਵਾਲਾ ਅਸੀਂ ਬਣਾਇਆ ਸੀਗਾ ਸ਼ੁਰੂ 'ਚ। ਇਹ ਤਕਰੀਬਨ ਸਾਨੂੰ ਇਸ ਖੀਰ ਦੇ ਲਈ 4 ਚਮਚ ਦੇ ਕਰੀਬ ਚਾਹੀਦਾ ਸੀ ਤੇ ਓਨਾ ਹੀ ਆਪਾਂ ਬਣਾਇਆ ਸੀਗਾ। ਇਸ ਨੂੰ ਤੁਸੀਂ ਜ਼ਿਆਦਾ ਮਾਤਰਾ ਦੇ ਵਿੱਚ ਬਣਾ ਕੇ ਵੀ ਰੱਖ ਸਕਦੇ ਹੋ। 5-7 ਮਿੰਟ ਲਈ ਜਿਵੇਂ ਹੀ ਆਪਾਂ ਇਹਨੂੰ ਪਕਾਇਆ ਤੇ ਸਾਰੀਆਂ ਚੀਜ਼ਾਂ ਖੀਰ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਗਈਆਂ। ਸਾਡੀ ਖੀਰ ਗਾੜ੍ਹੀ ਵੀ ਹੋ ਗਈ ਹੈ ਤੇ ਬਣ ਕੇ ਰੈਡੀ ਵੀ ਹੋ ਗਈ ਹੈ। ਜੇ ਥੋੜ੍ਹੀ ਬਹੁਤੀ ਕੋਈ ਕਸਰ ਰਹਿੰਦੀ ਹੋਏਗੀ ਤਾਂ ਆਪਾਂ ਇਹਨੂੰ ਢੱਕ ਕੇ ਰੱਖ ਦਿਆਂਗੇ, ਕਿਉਂਕਿ ਹਜੇ ਇਹ ਗਰਮ ਆ ਤੇ ਓਨੇ ਦੇ ਵਿੱਚ ਹੀ ਇਹਨੇ ਸੈੱਟ ਹੋ ਜਾਣਾ ਵਾ। ਉਸ ਦੇ ਬਾਅਦ ਆਪਾਂ ਇਹਨੂੰ ਠੰਡਾ ਕਰ ਲਿਆ ਵਾ। ਠੰਡੀ ਹੋਣ ਦੇ ਬਾਅਦ ਤੁਸੀਂ ਦੇਖ ਸਕਦੇ ਹੋ ਹੋਰ ਵੀ ਜ਼ਿਆਦਾ ਗਾੜ੍ਹੀ ਹੋ ਗਈ ਹੈ। ਜੇ ਤੁਹਾਨੂੰ ਲੱਗੇ ਕਿ ਖੀਰ ਬਹੁਤ ਗਾੜ੍ਹੀ ਹੈ ਤਾਂ ਤੁਸੀਂ ਇਸ ਦੇ ਵਿੱਚ ਠੰਡਾ ਦੁੱਧ ਜਿਹੜਾ ਹੈ ਉਹ ਐਡ ਕਰ ਸਕਦੇ ਹੋ। ਜੇਕਰ ਤੁਸੀਂ ਗਾੜ੍ਹੀ ਖੀਰ ਹੀ ਖਾਣੀ ਪਸੰਦ ਕਰਦੇ ਹੋ ਤਾਂ ਫਿਰ ਤੁਸੀਂ ਇਹਨੂੰ ਇੱਦਾਂ ਹੀ ਰੱਖ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਸਰਵ ਕਰ ਲਾਂਗੇ। ਇਸ ਨੂੰ ਦੇਖਣ ਦੇ ਬਾਅਦ ਹੀ ਤੁਹਾਨੂੰ ਲੱਗ ਰਿਹਾ ਹੋਵੇਗਾ ਕਿ ਇਹ ਕਿੰਨੀ ਡਿਲੀਸ਼ੀਅਸ ਬਣ ਕੇ ਰੈਡੀ ਹੋਈ ਹੈ। ਸਰਦੀਆਂ ਦੇ ਵਿੱਚ ਅਸੀਂ ਡਰਾਈ ਫਰੂਟਸ ਵਗੈਰਾ ਖਾਂਦੇ ਰਹਿੰਦੇ ਹਾਂ, ਉਹਦੇ ਨਾਲ ਬਾਡੀ ਦੇ ਵਿੱਚ ਹੀਟ ਪੈਦਾ ਹੋ ਜਾਂਦੀ ਹੈ, ਤਾਂ ਇਸ ਦੇ ਲਈ ਇਹ ਬਹੁਤ ਹੀ ਗੁਣਕਾਰੀ ਆ। ਉੱਪਰ ਦੀ ਆਪਾਂ ਇਹਨੂੰ ਪਿਸਤੇ ਦੇ ਨਾਲ ਡੈਕੋਰੇਟ ਕਰ ਦਿੱਤਾ, ਕਿਉਂਕਿ ਇਹਦੇ ਵਿੱਚ ਜਿੰਨੀਆਂ ਵੀ ਚੀਜ਼ਾਂ ਹੈ ਉਹ ਬਾਡੀ ਨੂੰ ਠੰਡਕ ਦੇਣ ਵਾਲੀਆਂ, ਤੇ ਇਸ ਖੀਰ ਨੂੰ ਠੰਡੀ ਕਰਕੇ ਹੀ ਤੁਸੀਂ ਖਾਣਾ, ਬਹੁਤ ਹੀ ਟੇਸਟੀ ਲੱਗਦੀ ਹੈ ਤੇ ਬਹੁਤ ਹੀ ਜ਼ਿਆਦਾ ਗੁਣਕਾਰੀ ਵੀ ਹੈ। ਤੇ ਹੋਲੀ ਦੇ ਉੱਪਰ ਤੁਸੀਂ ਸਪੈਸ਼ਲ ਇਸ ਖੀਰ ਨੂੰ ਘਰ ਦੇ ਵਿੱਚ ਬਣਾਉਣਾ, ਇਸੇ ਤਰੀਕੇ ਦੇ ਨਾਲ ਬਣਾ ਕੇ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਕਿਵੇਂ ਦੀ ਲੱਗੀ। ਉਮੀਦ ਕਰਦੀ ਹਾਂ ਜੀ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਏਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।